ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਨਾਰੀ ਸ਼ਕਤੀ ਜਿੰਦਾਬਾਦ! ਸਰਦਾਰ ਗੁਰਦਿੱਤ ਸਿੰਘ ਸੇਖੋਂ ਜਿੰਦਾਬਾਦ! ਸਾਡਾ ਬਾਈ ਜਿੰਦਾਬਾਦ! ਸਾਡੇ ਮੈਡਮ ਜਿੰਦਾਬਾਦ! ਕਿ ਆਪ ਦੇ ਨੇੜੇ ਤੇੜੇ ਤੁਸੀਂ ਦੇਖੋ ਵੀ ਤੁਹਾਡੇ ਪਿੰਡ 'ਚ ਕਿੰਨੇ ਸੈਲਫ ਹੈਲਪ ਗਰੁੱਪ ਚੱਲ ਰਹੇ ਨੇ, ਕੀ ਉਹ ਅੱਛੀ ਤਰ੍ਹਾਂ ਵਰਕ ਕਰ ਰਹੇ ਨੇ, ਉਹਨਾਂ ਨੂੰ ਕਿਸੇ ਗੱਲ ਦੀ ਜ਼ਰੂਰਤ ਤਾਂ ਨਹੀਂ, ਕਿਸੇ ਦੀ ਕੋਈ ਪੇਮੈਂਟ ਤਾਂ ਨਹੀਂ ਸਟਕ ਹੋਈ ਵੀ, ਕਿਸੇ ਕੋਈ ਅਫਸਰਸ਼ਾਹੀ ਤੋਂ ਕੰਮ ਲੈਣ ਵਾਲਾ ਤਾਂ ਨਹੀਂ ਰਹਿੰਦਾ ਗਾ। ਸਾਡੇ ਤੱਕ ਪਹੁੰਚ ਕਰੋ। ਮੈਡਮ ਬੇਅੰਤ ਬੈਠੇ ਨੇ, ਇਹਨਾਂ ਤੱਕ ਪਹੁੰਚ ਕਰੋ। ਮੈਡਮ ਅਜਿੰਦਰ ਨੇ, ਮੈਡਮ ਸਰਬਜੀਤ ਕੌਰ ਨੇ, ਤਿੰਨ ਅਥਾਰਟੀਆਂ ਤੁਹਾਡੇ ਕੋਲ ਬੈਠੀਆਂ, ਤੁਸੀਂ ਕਿੰਨਾ ਕਿਸੇ ਵੀ ਤੱਕ ਅਪਰੋਚ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ। ਇਹ ਮੀਟਿੰਗ ਕਰਨ ਦਾ ਮਕਸਦ ਇਹੀ ਸੀ ਵੀ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਇਕੱਤਰਿਤ ਕਰਕੇ ਤੁਹਾਨੂੰ ਸਮਝਾਇਆ ਜਾ ਸਕੇ ਵੀ ਤੁਸੀਂ ਜਿਹੜਾ ਹੈਗਾ ਉਹਨਾਂ ਔਰਤਾਂ ਨੂੰ ਅੱਗੇ ਲੈ ਕੇ ਆਓ, ਜੇ ਉਹਨਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਤਾਂ ਸਾਡੇ ਤੱਕ ਲੈ ਕੇ ਆਓ, ਠੀਕ ਹੈ। ਇਹ ਮੀਟਿੰਗ ਕਰਨ ਦਾ ਮਕਸਦ ਇੱਕ ਮਿਲਣੀ ਦੇ ਤੌਰ ਤੇ ਆਪਾਂ ਕਰ ਰਹੇ ਹਾਂ ਕਿ ਮੈਡਮ ਤੁਹਾਡੇ ਰੂਬਰੂ ਹੋ ਰਹੇ ਨੇ, ਤੇ ਤੁਹਾਨੂੰ ਜੇ ਕੋਈ ਪਰੇਸ਼ਾਨੀ ਆ ਰਹੀ ਤਾਂ ਸਾਨੂੰ ਦੱਸੋ, ਤੇ ਖੁਦ ਵੀ ਜੇ ਤੁਸੀਂ ਉਸ ਸੈਲਫ ਹੈਲਪ ਗਰੁੱਪ ਦੇ ਮੈਂਬਰ ਨਹੀਂ ਗੇ ਤਾਂ ਬਣੋ, ਨਵੇਂ ਕ੍ਰੀਏਟ ਕਰੋ। ਮਾਨ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਦੇਖੋ ਹੁਣ ਅ, ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਅ, ਸ਼ਹੀਦੀ ਪੁਰਬ ਮਨਾਇਆ, ਕਿੱਡਾ ਸੋਹਣਾ ਜਿਹੜਾ ਅ, ਸਰਕਾਰੀ ਪੱਧਰ ਤੇ ਉਹਨੂੰ ਜਿਹੜਾ ਕਿੱਡੀ ਵਧੀਆ ਉਹ ਬਣ- ਮਨਾਈ ਗਈ ਹੈ। ਉੱਥੇ ਜਿਹੜੇ ਲੋਕ ਆ ਉਹ ਜਾ ਕੇ ਦੱਸਦੇ ਨੇ ਕਿ ਜੀ ਇੰਨਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ, ਮਤਲਬ ਸੰਗਤਾਂ ਖੁਸ਼ ਨੇ। ਇੱਕ ਤਾਂ ਹੁੰਦਾ ਭੀੜ ਭੜੱਕਾ ਇਹ ਉਹ ਹਨਾ, ਕਿੰਨਾ ਉਹਨਾਂ ਨੇ ਵਧੀਆ ਅਰੇਂਜਮੈਂਟ ਕੀਤੇ ਨੇ। ਉਹ ਕਹਿੰਦੇ ਸਾਡੇ ਅ, ਗੀਜ਼ਰ ਵੀ ਲੱਗੇ ਆ ਜੀ, ਅਸੀਂ ਗਰਮ ਪਾਣੀ ਨਾਲ ਨਹਾ ਕੇ ਇਸ਼ਨਾਨ ਕਰ ਰਹੇ ਆ ਜਾ ਕੇ ਤੇ ਅ, ਅ, ਦਰਸ਼ਨ ਕਰ ਰਹੇ ਆ।
ਸਰਕਾਰ ਪੂਰਾ ਕਰਨ ਕਰਨ ਜਾ ਰਹੀ ਹੈ। ਤੀਜਾ ਸਾਡਾ ਮੈਨੀਫੈਸਟੋ ਦੇ ਵਿੱਚ ਵਾਅਦਾ ਸੀ ਜੀ ਸਿੱਖਿਆ ਨੂੰ ਲੈ ਕੇ। ਸੋ ਸਾਡੇ ਸਕੂਲ ਜਿਹੜੇ ਹੈ ਪਹਿਲਾਂ ਨਾਲੋਂ ਬਹੁਤ ਵਧੀਆ ਹੋ ਗਏ। ਅਹ ਤੁਸੀਂ ਐਗਰੀ ਕਰੋਗੇ ਜੀ ਮੇਰੀ ਗੱਲ ਨਾਲ? ਪਹਿਲੇ ਸਕੂਲਾਂ ਦੇ ਵਿੱਚ ਨੀਚੇ ਬੈਠਣਾ ਪੈਂਦਾ ਸੀ ਬੱਚਿਆਂ ਨੂੰ, ਬੈਂਚ ਨਹੀਂ ਹੁੰਦੇ ਸੀ, ਬਾਥਰੂਮ ਨਹੀਂ ਸੀ।
ਕਿ ਜਿਹੜੇ ਆਪਾਂ ਉਸ ਟਾਈਮ ਥੋੜੀਆਂ ਆਪਣੀਆਂ ਸੀਟਾਂ ਰਹਿ ਗਈਆਂ ਸੀ, ਆਪਾਂ ਉਹਨਾਂ ਨੂੰ ਵੀ ਇਸ ਟਾਈਮ ਮੁਕੰਮਲ ਕਰੀਏ। ਜਿਹੜੇ ਹਿਸਾਬ ਦੇ ਨਾਲ ਆਪਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਦੋਂ ਭੈਣਾਂ ਦਾ ਬਹੁਤ ਸਹਿਯੋਗ ਮਿਲਿਆ ਸੀ। ਤਾਂ ਇਸ ਵਾਰ ਵੀ ਸਾਰੀਆਂ ਭੈਣਾਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣਾ। ਵੈਸੇ ਤਾਂ ਮਹਿਲਾਵਾਂ ਕਹਿੰਦੇ ਹੁੰਦੇ ਕਿਸੇ ਕੰਮ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵਰਗ ਦੇ ਵਿੱਚ ਵੀ ਪਿੱਛੇ ਨਹੀਂ ਹਟਦੀਆਂ ਗਾ, ਹਰ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀਆਂ ਗਾ। ਜਿੱਦਾਂ ਆਪਣੀ ਸਰਕਾਰ ਨੇ ਵੀ ਆਪਣੀਆਂ ਮਹਿਲਾਵਾਂ ਨੂੰ ਇੱਕ ਨਵੀਂ ਪਹਿਚਾਣ ਦਿੱਤੀ ਆ, ਸਾਨੂੰ ਨਵੀਂ ਪਹਿਚਾਣ ਦਿੱਤੀ ਆ। ਅੱਜ ਤੱਕ ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਵੇਖਿਆ ਵੀ ਆਪਣੀਆਂ ਇੰਨੀਆਂ ਲੇਡੀਜ਼ ਇਕੱਠੀਆਂ ਹੋ ਕੇ ਇੱਕ ਮੀਟਿੰਗ ਕਰਦੀਆਂ ਹੋਣ। ਇਹ ਪਹਿਲੀ ਵਾਰੀ ਹੋ ਰਿਹਾ ਕਿ ਇੰਨੀਆਂ ਲੇਡੀਜ਼ ਨੂੰ ਆਪਾਂ ਇੱਥੇ ਲਿਆ ਕੇ ਸਨਮਾਨਿਤ ਕਰਦੇ ਆ ਜਾਂ ਉਹਨਾਂ ਦਾ ਅਹ, ਪੱਖ ਆਪਣਾ ਅਹ, ਹਰੇਕ ਬੰਦੇ ਦੇ ਸਾਹਮਣੇ ਰੱਖਦੇ ਆ, ਕਿ ਜਦੋਂ ਆਪਾਂ ਕੋਈ ਕੰਮ ਕਰਨ ਲੱਗਦੇ ਆ ਤਾਂ ਖਿੱਚਾਂ ਵੀ ਬਹੁਤ ਪੈਂਦੀਆਂ ਤੇ ਪਰ ਉਹਨਾਂ ਨੂੰ ਡਟ ਕੇ ਹਰੇਕ ਕੰਮ ਦੇ ਵਿੱਚ ਨਾਲ ਡਟ ਕੇ ਖੜਦੀਆਂ ਹਨਾ। ਤਾਂ ਇਸ ਵਾਰ ਵੀ ਆਪਾਂ ਉਹ ਸਾਰਾ ਜਿਵੇਂ ਆਪਾਂ ਦੋ ਹਜ਼ਾਰ ਬਾਈ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਆ, ਉਸ ਇਸ ਇਸ ਵਾਰ ਵੀ ਆਪਾਂ ਇਦਾਂ ਹੀ ਗੁਰਦਿੱਤ ਬਾਈ ਨੂੰ ਫੇਰ ਜਿਤਾਉਣਾਗਾ, ਸਰਕਾਰ ਆਪਾਂ ਫੇਰ ਦੁਬਾਰਾ ਰਿਪੀਟ ਕਰਨੀ ਆ। ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਰਿਪੀਟ ਹੋ ਰਹੀ ਆ ਸਰਕਾਰ। ਤਰਨ ਤਾਰਨ ਦੇ ਵਿੱਚ ਆਪਾਂ ਦੇਖਿਆਗਾ ਕਿ ਬਾਰਾਂ ਹਜ਼ਾਰ ਪਲੱਸ ਲੀਡ ਲੈ ਕੇ ਜਿਹੜੀ ਆਪਣੀ ਉੱਥੇ ਐਮਐਲਏ ਦੀ ਟਿਕਟ ਆਪਾਂ ਹਾਸਲ ਕੀਤੀ ਆ।
ਤਾਂ ਉਹਦੇ ਵਿੱਚ ਮੈਂ
ਨੂੰ ਅੱਗੇ ਵਧਾਇਆ, ਆਪਣੇ ਹੀ ਕੈ- ਅਹ ਪਰਿਵਾਰਕਵਾਦ ਚ ਰਾਜਨੀਤੀਆਂ ਕੀਤੀਆਂ। ਸੋ ਉਸ ਕਰਕੇ ਜਿਹੜਾ ਸਾਡਾ ਪੰਜਾਬ ਦਾ ਤਾਣਾ ਬਾਣਾ ਹੈ, ਉਹ ਉਲਝਿਆ ਹੋਇਆ ਸੀ। ਅਸੀਂ ਇੱਕ ਜੇ ਸ਼ੂਜ਼ ਦੇ ਵਿੱਚ ਚਾਰ ਗੱਠਾਂ ਵੀ ਪੈ ਜਾਣ ਨਾ, ਸਵੇਰੇ ਬੱਚਾ ਸਕੂਲ ਜਾ ਰਿਹਾ ਹੋਏ ਤੇ ਉਹਨੂੰ ਖੋਲ੍ਹਣ ਲੱਗਿਆ ਵੀ ਪੰਜ ਸੱਤ ਮਿੰਟ ਲੱਗ ਜਾਂਦੇ ਆ। ਸੋ ਸਾਡੀ ਸਾਰੇ ਐਮਐਲਏ ਸਾਹਿਬਾਨ ਵਧਾਈ ਦੇ ਪਾਤਰ ਨੇ। ਉਹ ਮਾਨ ਸਾਹਿਬ ਨਾਲ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਨੂੰ ਵਧੀਆ ਬਣਾਉਣ ਦੀ, ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਸੋ ਉਹਦੇ ਵਿੱਚ ਅਸੀਂ ਐਜ਼ ਏ ਵੂਮਨ ਵਿੰਗ ਆਪਣੀ ਬਹੁਤ ਵਧੀਆ ਕੰਟਰੀਬਿਊਸ਼ਨ ਪਾ ਰਹੇ ਹਾਂ ਜੀ, ਤੇ ਤੁਹਾਡੇ ਸਾਰਿਆਂ ਤੋਂ ਵੀ ਇਹ ਉਮੀਦ ਕਰਦੇ ਹਾਂ ਕਿ ਆਪਾਂ ਸਾਰੇ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੀਏ। ਸਾਨੂੰ ਹਮੇਸ਼ਾ ਹੀ ਚੈਲੰਜ ਕੀਤਾ।
ਅ, ਅਸੀਂ ਆਪਣੀ ਵੂਮਨ ਵਿੰਗ ਦੀ ਟੀਮ ਤਿਆਰ ਕੀਤੀ ਹੈ ਜੀ। ਬਲਾਕ ਪ੍ਰਧਾਨ ਪਹਿਲੇ ਅਸੀਂ ਲਗਾਏ ਡਿਸਟ੍ਰਿਕਟ ਇੰਚਾਰਜ ਫਰੀਦਕੋਟ ਤੋਂ, ਫਿਰ ਅਸੀਂ ਲਗਾਏ ਹਲਕਾ ਕੋਆਰਡੀਨੇਟਰ ਫਰੀਦਕੋਟ ਤੋਂ, ਉਸ ਤੋਂ ਬਾਅਦ ਅਸੀਂ ਲਗਾਏ ਹੈ ਜੀ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਤੋਂ ਬਾਅਦ ਪਿੰਡ ਪ੍ਰਧਾਨ ਤੇ ਵਾਰਡ ਪ੍ਰਧਾਨ। ਉਹ ਸਾਰੀ ਟੀਮ ਅੱਜ ਅਸੀਂ ਇਕੱਠੇ ਮਿਲ ਕੇ ਇੱਕ ਲੋਕ ਮਿਲਣੀ ਟਾਈਪ ਸਭਾ ਰੱਖੀ ਹੈ ਜੀ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਮਿਲੇ ਵੀ ਹਾਂ ਇੱਕ ਦੂਜੇ ਨੂੰ, ਤੇ ਨਾਲ ਹੀ ਪਾਰਟੀ ਦੀ ਜਿਹੜੇ ਸਾਡੀ ਪਾਰਟੀ ਪੰਜਾਬ ਲਈ ਇੰਨੇ ਕੰਮ ਕਰ ਰਹੀ ਹੈ ਮਾਨ ਸਰਕਾਰ ਦੇ ਵਿੱਚ ਤੇ ਐਮਐਲਏ ਸਾਹਿਬਾਨ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਕੰਮ ਕਰ ਰਹੇ ਨੇ, ਉਹਦੇ ਬਾਰੇ ਚਰਚਾ ਕੀਤੀ ਹੈ। ਤੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਇੱਕ ਗੱਡੀ- ਗਤੀਵਿਧੀ ਤਿਆਰ ਕਰਾਂਗੇ, ਜਿੱਥੇ ਵੂਮਨ ਵਿੰਗ ਬਹੁਤ ਵੱਡਾ ਰੋਲ ਪਲੇ ਕਰੇਗੀ ਫਰੀਦਕੋਟ ਫਰੀਦਕੋਟ ਇਲੈਕਸ਼ਨ ਦੇ ਵਿੱਚ। ਸੋ ਅਸੀਂ ਆਪਣੇ ਬਾਈ ਜੀ ਨਾਲ ਇਹ ਵਾਅਦਾ ਕਰਕੇ ਜਾ ਰਹੇ ਹਾਂ ਕਿ ਵੂਮਨ ਵਿੰਗ ਦੀ ਸਮੁੱਚੀ ਟੀਮ ਤੁਹਾਡੇ ਨਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਖੜੀ ਹੈ, ਤੇ ਜਿੰਨੀ ਮਾਰਜਨ ਨਾਲ ਤੁਸੀਂ ਦੋ ਹਜ਼ਾਰ ਬਾਈ ਚ ਜਿੱਤੇ ਸੀ, ਉਸ ਤੋਂ ਡਬਲ ਮਾਰਜਨ ਦੇ ਨਾਲ ਇਸ ਵਾਰ ਵੂਮਨ ਵਿੰਗ ਦੀ ਟੀਮ ਤੁਹਾਨੂੰ ਜਿਤਾਏਗੀ ਜੀ।